ਆ ਨਹੀਂ ਲੈ ਮਾਰਦੇ।
ਤੂੰ ਤਾਂ ਮੈਨੂੰ ਚੰਗਾ ਖਵਾਤਾ ਯਾਰ। ਤੂੰ ਸਰਦਾਰੇ ਮੈਨੂੰ ਚੰਗਾ ਖਵਾਤਾ ਆ ਤੇ ਤੂੰ ਚੰਗਾ ਰਹਿੰਦਾ ਤਾ।
ਲੈ ਉਰੇ ਆ।
ਚੰਗੇ ਹੀ ਆ ਇੱਥੇ ਮਾੜਾ ਕੋਈ ਨਹੀਂ
ਹੁਣ ਚੜ
ਹਾਂ ਵਧੀਆ ਜਿਹੜਾ ਹੋ ਗਿਆ।
ਸਾਰੇ ਚੰਗੇ ਹੀ ਆ ਇੱਥੇ
ਹੁਣ ਚੜ ਫਿਰ ਉੱਤੋਂ ਚੜ ਜਾ ਠੀਕ ਵੇਖ ਜਾਂਦਾ ਆ।
ਵੇਖ ਜਾਂਦਾ ਡੂਢ ਕੁਇੰਟਲ ਦਾ ਬੰਦਾ ਤੂੜੀ ਤੇ ਚੜਿਆ ਐ ਆ ਵੇ।
ਧੜ ਕੁੱਟ ਨਹੀਂ ਨਹੀਂ ਸਹੀ ਆ।
ਓਏ
ਨਾ ਨਾ ਯਾਰ ਹੁਣ ਚੜਿਆ ਇਹਦੇ ਤੇ ਖੜ ਕੇ ਨੱਪ ਲਾ।
ਰਾਤ ਦਾ ਬਲਡੋਜ਼ਰ ਹੁਣ ਚੜਦਾ ਹੈ
ਰੋੜੀ ਘੋਟਾ ਜਮਾ ਹੀ ਪਾ। ਓਏ ਹਿੱਸਾ ਲੱਗ ਗਿਆ ਗਦਾਰੇ ਦਾ ਤਾਂ ਗਦਾਰੇ ਦਾ ਤਾਂ ਹਿੱਸਾ ਲੱਗ ਗਿਆ।
ਬਹਿ ਗਿਆ ਬਹਿ ਗਿਆ ਲੱਤੜ ਦੇ ਲੱਤੜ ਦੇ ਲੱਤੜ ਦੇ
ਗਦਾਰੇ ਸਹੀ ਆਏ ਆਏ ਹਾਂ ਹਾਂ ਆ ਸਹੀ ਹੈ, ਹੋ ਜੂਗਾ ਸਹੀ।
ਓ ਜੈਸੀ ਵੀ ਸੱਦੋ ਜੈਸੀ ਵੀ ਜੈਸੀ ਵੀ ਸੱਦੋ।
ਦੇਸੀ ਵੀ ਤਾਂ ਨਹੀਂ ਗਦਾਰੇ ਉਹਦੇ ਦਾ। ਨਹੀਂ ਨਹੀਂ ਆ ਇੱਧਰ ਮਾੜਾ ਮਾੜਾ ਨਾ ਜੰਮ ਜੂਗੀ ਸਮਾਂ ਦੀ ਸੌਖੀ ਆ।
ਜੰਮੇ ਕਿਵੇਂ ਨਾ ਯਾਰ?
ਨਹੀਂ ਓਵੇਂ ਓਏ।
ਪਰ ਤੂੜੀ ਕਰੇ
ਓਏ ਓਵੇਂ ਤੰਗਲੀ ਨਾ ਆਏ ਮਾੜਾ ਜਿਹਾ ਉੱਥੋਂ ਕਿਤੇ ਜਾਇਆ ਤੇ ਜੰਮ ਜੂਗੀ ਨਾ ਫਿਰ ਤੈਨੂੰ
ਕਰਦੇ ਕਰਦੇ ਕਰਦੇ
ਨਾ ਮੈਂ
ਬੜਾ ਜੰਮ
ਖੜ
ਸੱਤੜ ਚ ਲਾਵਾਂ ਯਾਰ।
ਪਰੇ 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 ਉਰੇ ਨਾ।
ਹਾਂ ਖੜਨਾ
ਇੱਕ ਪਰਲੇ ਪਾਸੇ ਲਾ ਦੇਂ ਲਾ ਕੇ।
ਹਾਂ ਇੱਥੇ ਖੜਨਾ ਸੌਖਾ ਹੋ ਜੂ।
ਧੜਕੋਟ ਬੰਦਾ ਆ ਗਿਆ ਧੜਕੋਟਾਂ ਦੇ।
ਹਾਂ ਕਿਸੇ ਨੇ ਥਾਈ ਤੇ ਲਿਜਾਣਾ ਤਾਂ ਲਿਜਾ ਸਕਦਾ ਇਹਨੂੰ। ਬਾ ਉੱਤੇ ਚੜਾਉਣਾ ਚੱਕ ਕੇ ਪਊਗਾ ਤੇ ਲਾਉਣਾ ਪਊਗਾ।
ਹਾਂ ਜਮਾਉਣ ਵਾਸਤੇ।
ਹਾਂ ਵੇਖ ਕਿੰਨੀ ਜਮਾਤੀ ਯਾਰ 2 ਫੁੱਟ ਬਾਤੀ ਧੜ ਨਾਲ ਦੀ ਨਾਲ ਹੀ।
ਬਲਡੋਜ਼ਰ ਹੈ ਤੇ ਹੋਰ
ਲੈ ਵੇ ਧੜ ਤੇ ਪਾਣੀ ਪੈ ਗਿਆ ਤਾਂ ਕਹਿ ਨਹੀਂ ਆਦੇ ਕਿਹੜੀ
ਹਾਂ ਧੜ ਚ ਨਹੀਂ ਪੈਂਦਾ ਇਹਦੀ ਲੱਤੜੀ ਤੇ ਕਿੱਥੇ ਦੋਹਰਾ ਇਹਦੇ ਬੰਦੇ ਦੀ ਲੱਤੜੀ ਤੂੜੀ ਕਿਵੇਂ ਲੋਟ ਆਊਗੀ?
ਜਮਾਉਣ ਦਾ ਪੂਰਾ ਮਾੜਾ ਕਿਹੜਾ ਦੇ ਦੇ ਉੱਤੇ ਨਹੀਂ ਆਉਂਦੀ ਬਈ ਨਹੀਂ ਆਉਂਦੀ
ਵੇਖ ਤਾਂ ਸਰੀ ਯਾਰ। ਧੜ ਚ ਪਾਣੀ ਨਹੀਂ ਪੈਂਦਾ ਨਾਲੇ ਥੋੜੇ ਥਾਂ ਚਲਾਊ ਧੜ। ਇਹ ਸਪੈਸ਼ਲ ਧੜਾਂ ਵਾਸਤੇ ਹੀ ਲਿਆਂਦਾ ਨਾ ਨਕੇਰਿਓਂ। ਇੰਨੀ ਵਾਟ ਬੰਦਾ ਵੀ ਲਿਆਂਦਾ 50 ਕਿਲੋਮੀਟਰ ਯਾਰ।
ਕਿੰਨੇ ਪੈਸੇ ਲੈਂਦਾ ਵੀ?
ਹੈਂ?
ਦੂਰ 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 ਵਾਲੇ
ਕਿੰਨੇ ਪੈਸੇ ਲੈਂਦਾ
ਪੈਸੇ ਤਾਂ ਮੂੰਹੋਂ ਮੰਗਵੇਂ ਹੀ ਲੈਂਦਾ ਏ।
ਲੈ ਕੇ ਜਾਂਦੇ ਆ ਦੂਰ ਦੂਰ ਵਾਲੇ ਲੈ ਕੇ ਜਾਂਦੇ ਆ।
ਦੂਰ ਦੂਰ ਸਪੈਸ਼ਲ ਤੋਂ
ਅਜੇ ਆਪ ਜਾ
ਵੇ ਹੋਰ ਬੰਦਾ ਬੜਾ ਵਧੀਆ ਯਾਰ ਨਾਲੇ ਧੜ ਬਣਾਉਣ ਦਾ ਤਰੀਕਾ ਵੀ ਇਹਨੂੰ
ਪੰਜਾਬ ਵਾਲੇ ਲਈ ਜਾਂਦੇ ਸੀ ਮਸਾਂ ਜਾਂਦੇ ਉੱਥੋਂ।
ਹੈਗਾ ਬਈ।
ਗੋਡੇ ਗੋਡੇ ਖੁੱਲਦਾ ਤੁਰੇ।